ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਹਾਜ਼ਰ ਨੇ। ਆਓ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਸਾਂਝੀਆਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਤੇਈ ਜਨਵਰੀ ਦੋ ਹਜ਼ਾਰ ਸਤਾਰਾਂ, ਗਿਆਰਾਂ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਤੁਸੀਂ TV84 ਨੂੰ ਦੇਖ ਸਕਦੇ ਹੋ ਰੋਕੂ, ਜਾਦੂ ਬਾਕਸ, ਬੈਲ ਪੰਜ ਕੈਨੇਡਾ, ਫੇਸਬੁੱਕ, ਆਰਸੀਐਨ, TV84 ਦੀ ਐਪ ਰਾਹੀਂ, ਆਨਲਾਈਨ ਸਟ੍ਰੀਮਿੰਗ, ਗਲੋਬਲ ਸੀਪੀਐਨ ਦੀ ਐਪ ਰਾਹੀਂ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਹੁਣ ਅਸੀਂ ਗੱਲਬਾਤ ਕਰਾਂਗੇ ਅੱਜ ਦੇ ਅਹਿਮ ਇਸ਼ੂਜ਼ ਬਾਰੇ। ਪਹਿਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਅ ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਦਰਸ਼ਕਾਂ ਦਾ, ਸਰੋਤਿਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਕਿ ਸਾਡਾ ਫਰਾਈਡੇ ਦਾ ਸੈਗਮੈਂਟ ਜਿਹੜਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਇਨੌਗਰੇਸ਼ਨ ਸਪੀਚ ਤੇ ਬੇਸਡ ਸੀ ਔਰ ਉਹਦੇ ਨਾਲ ਅਮਰੀਕਨ ਵੈਲਿਊਜ਼, ਚਰਚ ਸਟੇਟ ਦੀ ਸੈਪਰੇਸ਼ਨ ਔਰ ਇਨ ਪ੍ਰੈਕਟਿਸ ਕੀ ਹੈ, ਪਲੱਸ ਇਹ ਪਾਲਿਸੀਜ਼ ਕਿੱਧਰ ਨੂੰ ਲੀਡ ਕਰਨਗੀਆਂ, ਇਸ ਬਾਰੇ ਜਿਹੜਾ ਸਾਡਾ ਐਨਾਲਿਸਿਸ ਸੀ ਉਸ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ।
ਜੀ ਜੀ।
ਬਹੁਤ ਸਾਰੀਆਂ ਕਾਲਸ ਇਸ ਦੇ ਉੱਤੇ, ਲਿਖਤਾਂ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਆਲਮੋਸਟ ਅੱਧੇ ਘੰਟੇ ਦੇ ਸੈਗਮੈਂਟ 'ਚ ਅਮਰੀਕਾ ਦੀ ਦੋ ਢਾਈ ਸੌ ਸਾਲ ਦੀ ਹਿਸਟਰੀ, ਕਰੰਟ ਅਫੇਅਰਸ ਔਰ ਫਿਊਚਰ, ਇਹ ਸਾਰੀ ਇਨਫੋਰਮੇਸ਼ਨ ਕੰਸੋਲੀਡੇਟਡ ਸੀ ਇੱਕ ਜਿਹੜਾ ਸੈਗਮੈਂਟ ਦੇ ਵਿੱਚ।
ਜੀ।
ਸੋ ਮੈਂ ਸਭ ਦਾ ਕਲੈਕਟਿਵ ਸ਼ੁਕਰੀਆ ਅਦਾ ਕਰਦਾ। ਇੱਕ ਦੋ ਵੀਰਾਂ ਨੇ ਇਹ ਵੀ ਸੁਝਾਅ ਦਿੱਤਾ ਕਿ ਤੁਸੀਂ ਮੋਦੀ ਨਾਲ ਤਾਂ ਪਹਿਲਾਂ ਹੀ ਆਡਾ ਲਾਇਆ ਹੋਇਆ ਹੈ ਤੇ ਹੁਣ ਤੁਸੀਂ ਟਰੰਪ ਦੇ ਦੁਆਲੇ ਹੋ ਗਏ ਹੋ ਤੇ ਤੁਸੀਂ ਰਹਿਣਾ ਵੀ ਹੈ ਕਿ ਨਹੀਂ ਇੱਥੇ?
ਜੀ।
ਸੋ ਮੈਂ ਉਹਨਾਂ ਨੂੰ ਜੋਕਿੰਗਲੀ ਕਿਹਾ, ਮੈਂ ਕਿਹਾ ਜੀ ਹੁਣ ਮੋਦੀ ਚੁੱਪ ਜਿਹਾ ਕਰ ਗਿਆ, ਕੋਈ ਗੱਲ ਜਦੋਂ ਦੀ ਇਹ ਨੋਟਬੰਦੀ ਹੋਈ ਹੈ ਉਹਨੂੰ ਪਤਾ ਨਹੀਂ ਲੱਗਦਾ ਹਨੇਰਾ ਕਿੱਧਰ ਹੈ, ਚਾਨਣ ਕਿੱਧਰ ਹੈ।
ਜੀ।
ਤੇ ਮੈਂ ਕਿਹਾ ਹੁਣ ਡੋਨਲਡ ਟਰੰਪ ਨੇ ਉਸ ਕਿਸਮ ਦਾ ਹੀ ਕੰਮ ਸ਼ੁਰੂ ਕੀਤਾ ਹੋਇਆ ਔਰ ਅਸੀਂ ਸੱਚ, ਹੱਕ, ਇਨਸਾਫ ਦੇ ਪਹਿਰੇਦਾਰ ਹੋਣ ਦੇ ਨਾਤੇ ਅਸੀਂ ਸਮਝਦੇ ਹਾਂ ਕਿ ਜਿੱਥੇ ਵੀ ਜੋ ਗਲਤ ਹੈ, ਔਰ ਖਾਸ ਤੌਰ ਤੇ ਜਦੋਂ ਅਸੀਂ ਅੱਜ ਦੁਨੀਆ ਦੇ ਵਿੱਚ ਇੱਕ ਗਲੋਬਲ ਫੈਮਿਲੀ ਦੇ ਕਨਸੈਪਟ ਦੀ ਗੱਲ ਵੀਹਵੀਂ ਸਦੀ ਦੇ ਅਖੀਰ 'ਚ ਨਵੇਂ ਮਿਲੇਨੀਅਮ ਦੇ ਸ਼ੁਰੂਆਤੀ ਦੌਰ 'ਚ ਆਈ, ਸੋ ਇਹ ਜਿਹੜੇ ਵੀ ਵਾਪਸ ਜੇ ਹੁਣ ਮੋਦੀ ਈਰਾ ਜਾਂ ਮੋਦੀ ਥਿੰਕਿੰਗ ਜਾਂ ਹਿੰਦੂਤਵਾ ਉਹ ਉੱਨੀ ਸੌ ਤੀਹਵਿਆਂ 'ਚ ਲਿਜਾ ਲਿਜਾ ਰਹੇ ਨੇ, ਨਾਜ਼ੀ ਜਰਮਨੀ ਔਰ ਉਸ ਵੇਲੇ ਦੀ ਫਾਸ਼ਿਸਟ ਮੁਸੋਲਿਨੀ ਦੀ ਸੋਚ ਦੇ ਨਾਲ।
ਜੀ। ਜੀ।
ਔਰ ਇਹੀ ਗੱਲ ਜਿਹੜਾ ਰੇਸਿਜ਼ਮ ਉਸ ਥਾਟ ਚੋਂ ਸੀ ਅਮਰੀਕਾ ਦੇ ਵਿੱਚ, ਇਹ ਅਨਥਿੰਕੇਬਲ ਸੀ ਕਿ ਜਿੱਥੇ ਉੱਨੀ ਸੌ ਸੱਠਵਿਆਂ ਤੋਂ ਬਾਅਦ ਇੱਕ ਤਬਦੀਲੀ ਹੋਈ ਔਰ ਪ੍ਰੈਜ਼ੀਡੈਂਟ ਓਬਾਮਾ ਵਾਈਟ ਹਾਊਸ 'ਚ ਪਹੁੰਚੇ, ਜਿਹੜਾ ਲੱਗਦਾ ਸੀ ਕਿ ਵੀ ਇਹ ਹੁਣ ਜਿਹੜਾ ਰੇਸਿਜ਼ਮ ਦਾ ਚੈਪਟਰ ਹੈ ਉਸ ਦਾ ਉਸ ਦੀ ਸਮਾਪਤੀ ਹੋ ਗਈ। So all of a sudden total polarization, total ਧਰੁਵੀਕਰਨ ਔਰ ਇੱਕ ਜਿੰਨਾ ਖੌਫ ਔਰ ਡਰ। ਹਾਲਾਂ ਨੌਂ ਗਿਆਰਾਂ ਬਹੁਤ ਵੱਡੀ ਟ੍ਰੈਜੇਡੀ ਸੀ ਅਮਰੀਕਨ ਹਿਸਟਰੀ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਕਦੇ ਵੀ ਅਮਰੀਕਾ ਦੀ ਮੇਨਲੈਂਡ ਤੇ ਕੋਈ ਅਟੈਕ ਨਹੀਂ ਸੀ ਹੋਇਆ।
ਜੀ।
ਜਿਹੜਾ ਕਲੋਜ਼ੈਸਟ ਸੈਕੰਡ ਵਰਲਡ ਵਾਰ ਦੀ ਸ਼ੁਰੂਆਤ ਤੋਂ ਪਹਿਲਾਂ ਉਹ ਪਰਲ ਹਾਰਬਰ ਤੇ ਸੀ। ਸੋ ਪਰਲ ਹਾਰਬਰ ਮੈਨੂੰ ਵੀ ਨਹੀਂ, ਅੱਜ ਵੀ ਨਹੀਂ ਹੈ ਮੈਨੂੰ ਆਈਡੀਆ ਜੇ ਮੈਂ ਅਮਰੀਕਾ ਨੂੰ ਦੇਖਾਂ ਕਿ ਵੀ ਪਰਲ ਹਾਰਬਰ ਕਿੱਥੇ ਹੈ। ਸੋ ਉਹ ਬੇਸ਼ੱਕ ਹਿੱਸਾ ਸੀ ਅਮਰੀਕਾ ਦਾ, ਪਰ ਅਮਰੀਕਨ ਮੁੱਖ ਤੌਰ ਤੇ ਪ੍ਰਭਾਵਿਤ ਨਹੀਂ ਸੀ ਹੋਏ ਔਰ ਉਹਨਾਂ ਦਾ ਉਹ ਜੰਗੀ ਟਾਰਗੇਟ ਸੀ, ਉਹਨਾਂ ਨੇ ਉਹਨਾਂ ਦੇ ਜਹਾਜ਼ ਔਰ ਦੂਜੇ ਡੋਬ ਦਿੱਤੇ ਸੀ।
ਜੀ।
ਲੇਕਿਨ ਨੌਂ ਗਿਆਰਾਂ ਬਹੁਤ ਵੱਡੀ ਟ੍ਰੈਜੇਡੀ ਸੀ, ਨਿਊਯਾਰਕ ਦੇ ਵਿੱਚ ਹੋਣਾ, ਫਿਰ ਜਿਹੜਾ ਪੈਂਟਾਗਨ ਵਰਜੀਨੀਆ ਦੇ ਵਿੱਚ ਹੈ ਉਹਦੇ ਤੇ ਅਟੈਕ, ਜਹਾਜ਼, ਤਿੰਨ ਹਜ਼ਾਰ ਬੰਦਾ ਦੁਨੀਆ। ਸੋ ਈਵਨ ਨੌਂ ਗਿਆਰਾਂ ਤੋਂ ਬਾਅਦ ਵੀ ਹਾਲਾਂ ਇੱਕ ਪੈਨਿਕ ਕ੍ਰੀਏਟ ਹੋਇਆ, ਲੋਕ ਮੈਂਟਲੀ ਪ੍ਰਿਪੇਅਰ ਨਹੀਂ ਸੀ ਔਰ ਉਸ ਦਾ ਪੋਲੀਟੀਕਲ ਲੋਕਾਂ ਨੇ ਫਾਇਦਾ ਵੀ ਲਿਆ, ਲੇਕਿਨ ਇਸ ਕਿਸਮ ਦਾ ਫੀਅਰ ਨਹੀਂ ਸੀ। ਉਹ ਇੱਕ ਡਿਫਰੈਂਟ ਫੀਲਿੰਗ ਸਨ, ਜਿਹੜੇ ਮਾਰੇ ਗਏ ਉਹਨਾਂ ਨਾਲ ਹਮਦਰਦੀ ਸੀ ਔਰ ਅਨਸੇਫ ਹੋਣਾ ਸੀ, ਪਰ ਬਹੁਤ ਜਲਦੀ ਜਿਹੜਾ ਉਹ ਇੱਕ ਫੀਅਰ ਜਿਹੜਾ ਸੀ ਉਹ ਓਵਰ ਹੋ ਗਿਆ ਸੀ।
ਜੀ।
ਪਰ ਇਹ ਜਦੋਂ ਦਾ ਡੋਨਲਡ ਟਰੰਪ ਦੀ ਈਵਨ ਪ੍ਰਾਇਮਰੀ ਕੈਂਪੇਨ ਹੀ ਸ਼ੁਰੂ ਹੋਈ, ਜਿਹੜਾ ਫੀਅਰ ਬਿਲਟ ਹੁੰਦਾ ਗਿਆ ਔਰ ਅਲਟੀਮੇਟਲੀ ਜਿਸ ਤਰ੍ਹਾਂ ਇਹ ਫਾਈਨਲੀ ਐਕਸਪ੍ਰੈਸ ਹੋਇਆ। ਔਰ ਜੇ ਅਸੀਂ ਵੀਕਐਂਡ ਦੇ ਉੱਤੇ ਜੇ ਵਾਸ਼ਿੰਗਟਨ, ਨਿਊਯਾਰਕ ਤੋਂ ਲੈ ਕੇ ਤੇ ਸਿੰਗਾਪੁਰ ਤੱਕ ਔਰ ਦੁਨੀਆ ਭਰ ਦੇ ਵਿੱਚ ਸੌ ਤੋਂ ਜ਼ਿਆਦਾ ਜਿਹੜੇ ਪ੍ਰੋਟੈਸਟ ਹੋਏ ਨੇ ਪਿੰਕ ਪਾਵਰ ਵੂਮਨ ਦੇ, ਔਰ ਜਿਸ ਅੰਦਾਜ਼ ਲੱਖਾਂ ਦੀ ਗਿਣਤੀ 'ਚ ਔਰ ਸਪੌਂਟੇਨੀਅਸ, ਭਾਵੇਂ ਸ਼ਿਕਾਗੋ ਹੋਏ, ਵਾਸ਼ਿੰਗਟਨ ਹੋਏ, ਨਿਊਯਾਰਕ, ਕੋਈ ਪਤਾ ਹੀ ਨਹੀਂ ਸੀ ਲੱਗਦਾ ਵੀ ਕਿੱਥੋਂ ਜਿਹੜੀ ਹੈ ਇੰਨੀਆਂ ਬੀਬੀਆਂ ਔਰ ਬੰਦੇ ਵੀ ਬੇਸ਼ੱਕ ਸੀ, ਲੇਕਿਨ ਉਹ ਬੇਸਿਕਲੀ ਜਿਹਨੂੰ ਪਿੰਕ ਪਾਵਰ ਦਾ ਨਾਂ ਦਿੱਤਾ ਗਿਆ ਕਿ power of the women.
ਜੀ। ਜੀ।
ਬਟ ਇਹ ਕੱਲਾ ਜਿਹੜਾ ਦੁਨੀਆ ਭਰ ਦੇ ਸ਼ਹਿਰਾਂ ਦੇ ਵਿੱਚ ਹੋਣਾ, ਇਹ ਦੱਸਦਾ ਹੈ ਕਿ ਇਹ ਜਿਹੜਾ ਫੀਅਰ ਇਸ ਨਵੇਂ ਐਡਮਿਨਿਸਟ੍ਰੇਸ਼ਨ ਦੇ ਨਾਲ ਆਇਆ ਹੈ, ਇਹ ਸਿਰਫ ਅਮਰੀਕਾ ਤੱਕ ਹੀ ਨਹੀਂ ਹੈ, ਕੁੱਲ ਦੁਨੀਆ ਇਸ ਦੇ ਉੱਤੇ ਇੱਕ ਕਿਸਮ ਦੀ ਖੌਫਜ਼ਦਾ ਹੈ ਕਿ ਕੀ ਡਾਇਰੈਕਸ਼ਨ ਜਿਹੜਾ ਹੈ ਉਹ ਇਹ ਸਾਰਾ ਪਾਰਟ ਲਏਗਾ ਐਡਮਿਨਿਸਟ੍ਰੇਸ਼ਨ ਦੀਆਂ ਨੀਤੀਆਂ।
ਜੀ।
ਔਰ ਅਸੀਂ ਇਹ ਸਮਝਦੇ ਹਾਂ ਕਿ ਵੀ ਇਹ ਸਾਡਾ ਫਰਜ਼ ਹੈ ਕਿ ਅਸੀਂ ਜੋ ਸਮਝਦੇ ਹਾਂ ਵੀ ਗਲਤ ਹੈ ਉਸ ਨੂੰ ਪੁਆਇੰਟ ਆਊਟ ਕਰਨਾ। ਔਰ ਜਿਵੇਂ ਅਸੀਂ ਫਰਾਈਡੇ ਦੇ ਇਸ ਸੈਕਸ਼ਨ ਦੇ ਵਿੱਚ ਗੱਲ ਕੀਤੀ ਸੀ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਟਰੰਪ ਸਾਹਿਬ ਕੀ ਕੀ ਕਰਨਗੇ।
ਜੀ।
ਸੋ ਉਹਨਾਂ ਨੇ ਆਪਣਾ ਜਲਵਾ ਦਿਖਾਣਾ ਸ਼ੁਰੂ ਕਰ ਦਿੱਤਾ ਔਰ ਜਿਹੜੀਆਂ ਦੋ ਤਿੰਨ ਕਾਰਵਾਈਆਂ ਇਹਨਾਂ ਦੋ ਦਿਨਾਂ ਦੇ ਵਿੱਚ ਸਾਹਮਣੇ ਆਈਆਂ ਨੇ, ਉਹਨਾਂ ਦੇ ਵਿੱਚ ਪਹਿਲਾ ਤਾਂ ਜਿਹੜਾ ਟ੍ਰਾਂਸ-ਪੈਸੀਫਿਕ ਪਾਰਟਨਰਸ਼ਿਪ, ਟੀ ਪੀ ਪੀ ਜਿਹਨੂੰ ਕਹਿੰਦੇ ਨੇ, ਇਹ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਬੜੀ ਮਿਹਨਤ ਦੇ ਨਾਲ ਕਈ ਸਾਲਾਂ ਦੀ ਨੈਗੋਸ਼ੀਏਸ਼ਨ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਵਪਾਰਕ ਟ੍ਰੀਟੀ ਸਾਈਨ ਕੀਤੀ ਸੀ ਔਰ ਇਹ ਬਾਰਾਂ ਦੇਸ਼ ਇਹਦੇ ਸਿਗਨੇਟਰੀ ਸੀ।
ਜੀ।
ਉਹਨਾਂ ਦੇ ਵਿੱਚ ਅਮਰੀਕਾ ਤੋਂ ਇਲਾਵਾ Australia, Brunei, Canada, Chile, Japan, Malaysia, Mexico, New Zealand, Peru Peru, Singapore.
ਜੀ।
ਔਰ ਇਹ ਬਾਰਾਂ ਦੇਸ਼ਾਂ ਦਾ ਜਿਹੜਾ, ਇਹਨਾਂ ਦੇ ਕੋਲ ਜਿਹੜੇ ਬਾਰਾਂ ਦੇਸ਼ ਨੇ, ਇਹ ਆਲਮੋਸਟ ਦੁਨੀਆ ਦੀ ਚਾਲੀ ਫੀਸਦੀ ਇਕਨੋਮੀ ਨੂੰ ਕੰਟਰੋਲ ਕਰਦੇ ਨੇ। ਸੋ ਜ਼ਾਹਰ ਹੈ ਕਿ ਇਸ ਨੂੰ ਹਾਲਾਂ ਉਦੋਂ ਜਦੋਂ ਇਹ ਸਿਗਨੇਚਰ ਹੋਈ, ਅਜੇ ਇੰਪਲੀਮੈਂਟ ਹੋਣੀ ਸੀ, ਇਸ ਸਾਲ ਦੇ ਵਿੱਚ ਇਹ ਡਿਊ ਸੀ।
ਜੀ।
ਸੋ ਇਹਦੇ ਚ ਇਹ ਚਾਈਨਾ ਨੂੰ, ਕਿਉਂਕਿ ਜਿਸ ਤੇਜ਼ੀ ਦੇ ਨਾਲ ਚਾਈਨਾ ਦਾ ਟ੍ਰੇਡ, ਵਪਾਰ ਔਰ ਉਹਨਾਂ ਦਾ ਦਬਦਬਾ ਇਕਨੋਮਿਕਲ ਫੀਲਡ ਦੇ ਵਿੱਚ ਵੱਧ ਰਿਹਾ ਹੈ, ਇਹ ਕਾਈਂਡ ਆਫ ਉਹਨੂੰ ਕਾਊਂਟਰ ਕਰਨ ਦੇ ਲਈ ਸੀ। ਔਰ ਇਹ ਗੱਲ ਜਿਹੜੇ ਲੋਕ ਈਵਨ ਇਕਨੋਮਿਸਟ ਵੀ ਨੇ ਕਿ ਇੱਕ ਪਾਸੇ ਤਾਂ ਬਾਈ ਅਮਰੀਕਾ ਹਾਇਰ ਅਮਰੀਕਾ ਦੀ ਗੱਲ ਓਬਾਮਾ ਜਿਹੜਾ ਹੈ ਉਹ ਟਰੰਪ ਨੇ ਕੀਤੀ ਹੈ, ਪਰ ਦੂਸਰੇ ਪਾਸੇ ਜਿਹੜੀ ਟ੍ਰੀਟੀ ਹੀ ਆਲਮੋਸਟ ਇਸ ਚੋਂ ਸੀ ਕਿ ਵੀ ਚਾਈਨਾ ਨੂੰ ਕਾਊਂਟਰ ਕਿਵੇਂ ਕਰਨਾ ਹੈ।
ਜੀ।
ਔਰ ਜ਼ਾਹਰ ਹੈ ਕਿ ਅਮਰੀਕਾ ਦੇ ਇੰਟਰਸਟ ਹੋਣਾ ਸੀ, ਸਾਰੇ ਦੇਸ਼ ਉਹ ਨੇ ਜਿਨ੍ਹਾਂ ਨਾਲ ਅਮਰੀਕਾ ਦੇ ਬਹੁਤ ਕੋਜ਼ੀ ਰਿਲੇਸ਼ਨਸ ਨੇ। ਲੇਕਿਨ ਅੱਜ ਜਿਹੜੇ ਉਸ ਦੇ ਉੱਤੇ ਨੇ ਅਜੇ ਵੀ ਮੂੰਹ ਚੋਂ ਓਬਾਮਾ ਹੀ ਆ ਰਿਹਾ, ਡੋਨਲਡ ਟਰੰਪ ਨੇ ਜਿਹੜਾ ਇਸ ਨੂੰ ਸਕ੍ਰੈਪ ਕੀਤਾ। ਔਰ ਦੂਸਰੀ ਜਿਹੜੀ ਹੁਣ ਇੰਪੋਰਟੈਂਟ ਟ੍ਰੀਟੀ ਜਿਹਦੇ ਵਿੱਚ ਮੈਕਸੀਕੋ ਕੈਨੇਡਾ ਦੇ ਨਾਲ ਹੈ, ਨਾਫਤਾ, ਨਹੀਂ ਕਿ ਕਿਉਂਕਿ ਇਹ ਜਿਹੜੀ ਹੈ NAFTA free trade, North American Free Trade Association ਜਾਂ ਕੀ ਹੈਗਾ, ਇਹਨੂੰ ਉਹ ਰੀਨੈਗੋਸ਼ੀਏਟ ਕਰਨਾ ਚਾਹੁੰਦਾ।
ਜੀ।
ਰੀਨੈਗੋਸ਼ੀਏਟ ਤਾਂ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਪਹਿਲਾਂ ਹੀ ਜਸਟਿਨ ਟਰੂਡੋ ਜਿਹੜਾ ਹੈ ਤਾਂ ਆਇਆ ਵੀ ਨਹੀਂ ਹੈ ਇਨੋਗ੍ਰੇਸ਼ਨ ਦੇ ਉੱਤੇ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਕੰਸੈਸ਼ਨ ਵਗੈਰਾ ਕਿਸੇ ਨੂੰ ਦੇਣ ਲੈਣ ਦੀ ਕੋਈ ਗੱਲ ਹੋਏਗੀ। ਸੋ ਕੁੱਲ ਮਿਲਾ ਕੇ ਇਹ ਇੱਕ ਪਾਰਟ ਜਿਹੜਾ ਹੈ ਅੱਜ ਇਸ ਦਾ ਉਹਨਾਂ ਨੇ ਟਰੰਪ ਸਾਹਿਬ ਨੇ ਭੋਗ ਪਾ ਦਿੱਤਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਵੀ ਫਰੀਜ਼ ਔਨ ਫੈਡਰਲ ਵਰਕਰਸ, ਕਿ ਕੋਈ ਵੀ ਫੈਡਰਲ ਵਰਕਰ ਹਾਇਰ ਨਹੀਂ ਕਰਨੇ ਸਿਵਾਏ ਆਰਮੀ ਦੇ। ਹੁਣ ਇਹਦੇ ਚੋਂ ਦੋ ਮੈਸੇਜ ਬੜੇ ਕਲੀਅਰਲੀ ਜਾਂਦੇ ਨੇ। ਇੱਕ ਤਾਂ ਜ਼ਾਹਰ ਹੈ ਕਿ ਜਦੋਂ ਤੁਸੀਂ ਫੈਡਰਲ ਕੈਪ ਲਾ ਦਿੰਦੇ ਹੋ, ਸੋ ਇਹ ਜਿਹੜਾ ਵੀ ਪ੍ਰਾਈਵੇਟ ਐਂਟਰਪ੍ਰਾਈਜ਼ ਨੂੰ ਐਨਕਰੇਜ ਕਰਨ ਦੀ ਲਾਈਨ ਹੈ, ਤੇ ਪ੍ਰਾਈਵੇਟ ਵਾਲੇ ਜਿਵੇਂ ਵੀ ਰਿਹਾ, ਜਿਵੇਂ ਅੱਗੇ ਵੀ ਆਇਆ ਸੀ ਕਿ ਕਿਵੇਂ ਇਹ ਦੌਲਤ ਦੇ ਭੁੱਖੇ ਨੇ, ਕਿਵੇਂ ਐਕਸਪਲੋਇਟ ਕਰਦੇ ਨੇ ਆਮ ਲੋਕਾਂ ਨੂੰ।
ਜੀ।
ਸੋ ਇਹਦੇ ਨਾਲ ਇੱਕ ਤਾਂ ਜਿਹੜੀਆਂ ਜੌਬ ਓਪਰਚੁਨਿਟੀਜ਼ ਨੇ, ਜਿਵੇਂ ਮੈਂ ਆਪਣੇ ਲੋਕਾਂ ਦੇ ਸਾਊਥ ਏਸ਼ੀਅਨਸ ਦੇ ਆਧਾਰ ਤੇ ਵੀ ਦੇਖਦਾ, ਹੁਣ ਪੋਸਟ ਆਫਿਸਿਸ ਦੇ ਵਿੱਚ ਹਜ਼ਾਰਾਂ ਆਪਣੇ ਲੋਕ, ਕਿਉਂਕਿ ਥੋੜਾ ਕੰਪੀਟੀਟਿਵ ਵੀ ਸੀ, ਤੁਸੀਂ ਐਗਜ਼ਾਮ ਦਿੰਦੇ ਹੋ, ਪੋਸਟ ਆਫਿਸ ਦਾ ਇੱਕ ਸੇਫਰ ਜੌਬ ਹੈ ਕਿ ਤੁਸੀਂ ਨੌਂ ਟੂ ਪੰਜ ਹੈ ਜਾਂ ਅੱਠ ਤੋਂ ਚਾਰ ਹੈ, ਫਿਰ ਉਹਦੇ ਚ ਓਵਰ ਟਾਈਮ ਦਾ ਚਾਂਸ ਹੁੰਦਾ ਹੈ।
ਜੀ
ਸੋ ਇਕੱਲਾ ਪੋਸਟ ਆਫਿਸ ਨਹੀਂ, ਹੋਰ ਵੀ ਜਿੰਨੇ ਫੈਡਰਲ ਜੌਬ ਨੇ, ਹੁਣ ਉਹਦੇ ਚ ਕੋਈ ਹਾਇਰਿੰਗ ਨਹੀਂ ਹੋਏਗੀ। ਸੋ ਇਹ ਇੱਕ ਬੜਾ ਵੱਡਾ ਸੈਟਬੈਕ ਹੈ ਉਹਨਾਂ ਨੂੰ, ਜਿਹੜੇ ਕਿ ਕੰਪੀਟੀਟਿਵ ਤਰੀਕੇ ਦੇ ਨਾਲ ਜਿੱਥੇ ਡਿਸਕ੍ਰਿਮੀਨੇਸ਼ਨ ਦਾ ਘੱਟ ਚਾਂਸ ਹੁੰਦਾ, ਕਿਉਂਕਿ ਪ੍ਰਾਈਵੇਟ ਦੇ ਵਿੱਚ ਤਾਂ ਕਿਸੇ ਨੂੰ ਸ਼ਕਲ ਕਿਸੇ ਦੀ ਪਸੰਦ ਨਹੀਂ, ਨਾ ਰੇਸ, ਇੱਧਰ ਉੱਧਰ।
ਜੀ।
ਤੇ ਆਰਮੀ ਦੇ ਖੁੱਲੇ ਰੱਖਣ ਦਾ ਮਤਲਬ ਇਹ ਹੈ ਕਿ ਵੀ ਇਹ ਕਨਫਰੰਟੇਸ਼ਨ ਦਾ ਰਸਤਾ ਹੈ, ਕਿਉਂਕਿ ਜਦੋਂ ਹੁਣ ਤੁਸੀਂ ਬਾਕੀ ਜੌਬ ਦਾ ਰਸਤਾ ਬੰਦ ਕਰੋਗੇ, ਕੀ ਐਨਕਰੇਜ ਕਰ ਦੋਗੇ? ਫੌਜ ਚ ਆਓ, ਤੇ ਫੌਜ ਫਿਰ ਕਾਹਦੇ ਲਈ ਹੁੰਦੀ ਹੈ?
ਜੀ ਜੀ।
ਔਰ ਉਹਦੇ 'ਚ ਹੀ ਜਦੋਂ ਉਹਨੇ ਇੰਟੈਲੀਜੈਂਸ ਏਜੰਸੀਆਂ ਵਾਲੇ ਸੀ ਆਈ ਏ ਦੇ ਦਫ਼ਤਰ 'ਚ ਆਪੇ ਚਲਾ ਗਿਆ, ਉਹਨੇ ਮੀਡੀਆ ਸਾਡੇ ਤੇ ਤੁਹਾਡੇ ਦੇ ਵਿੱਚ ਵਿਗਾੜ ਪੈਦਾ ਕਰ ਰਿਹਾ ਹੈ, ਇਹ ਠੀਕ ਨਹੀਂ ਹੈ, ਸਾਨੂੰ ਸਾਡੀ ਆਰਮੀ ਜਾਣੀ ਨਹੀਂ ਸੀ ਚਾਹੀਦੀ, ਸਾਨੂੰ ਇਰਾਕ ਤੇ ਨਹੀਂ, ਪਰ ਜੇ ਇਰਾਕ ਤੇ ਅਸੀਂ ਚਲੇ ਗਏ ਸੀ ਤਾਂ ਫਿਰ ਸਾਨੂੰ ਉੱਥੇ ਆਇਲ ਨਹੀਂ ਸੀ ਛੱਡਣਾ ਚਾਹੀਦਾ। ਫਿਰ ਹੀ ਨਾਲ ਹੀ ਕਹਿੰਦਾ, "Let it be sometimes else." ਇਦਾਂ ਦਾ ਕੋਈ ਉਹਨੇ ਕਮੈਂਟ ਕੀਤਾ ਕਿ ਫੇਰ ਸਹੀ।
ਜੀ।
ਹੁਣ ਇਹਨੇ ਜਿਹੜੇ ਲੋਕ ਈਵਨ ਬਾਡੀ ਲੈਂਗੁਏਜ ਦੇਖਦੇ ਨੇ, ਵਰਡਸ ਤਾਂ ਤੁਹਾਡਾ ਸਾਹਮਣੇ ਹੀ ਆ ਜਾਂਦਾ ਕੀ ਹੈ। ਕਈ ਵਾਰ ਤੁਸੀਂ ਜਸਟ ਬਾਡੀ ਲੈਂਗੁਏਜ ਤੋਂ ਅੰਦਾਜ਼ਾ ਲਾਉਂਦੇ ਹੋ ਵੀ ਕਿਸ ਚੀਜ਼ ਦਾ ਕੀ ਰਿਐਕਸ਼ਨ ਹੈ। ਸੋ ਜ਼ਾਹਰ ਹੈ ਵੀ ਇਸ ਨੇ ਕੰਨ ਖੜੇ ਕਰਤੇ, ਕਿਉਂਕਿ ਨਾਲ ਹੀ ਆਰਮੀ ਦੇ ਉੱਤੇ ਕੈਪ ਨਹੀਂ ਹੈ ਤੇ ਇਧਰ ਤੁਸੀਂ ਉਹਨਾਂ ਨੂੰ ਸਮ ਅਦਰ ਟਾਈਮ ਦੀ ਗੱਲ ਕਰ ਰਹੇ ਹੋ। ਸੋ ਜ਼ਾਹਰ ਹੈ ਵੀ ਤੁਸੀਂ ਕੀ ਮੈਸੇਜ ਦੇ ਰਹੇ ਹੋ।
ਜੀ।
ਦੂਸਰਾ ਪਾਰਟ ਅਸੀਂ ਦੇਖਦੇ ਹਾਂ ਕਿ ਵੀ ਮਿਡਲ ਈਸਟ, ਹੁਣ ਜਦੋਂ ਪ੍ਰੈਜ਼ੀਡੈਂਟ ਓਬਾਮਾ ਨੇ ਆਪਣੀ ਪਹਿਲੀ ਕੈਂਪੇਨ ਕੀਤੀ ਸੀ, ਸੋ ਉਹਦੇ ਚ ਉਹਨਾਂ ਨੇ ਤਿੰਨ ਜਿਹੜੇ ਸਪਾਟ ਆਇਡੈਂਟੀਫਾਈ ਕੀਤੇ ਸੀ, ਉਹਨਾਂ ਦੇ ਵਿੱਚ ਇੱਕ ਜ਼ਾਹਰ ਹੈ ਕਿ ਮਿਡਲ ਈਸਟ ਸੀ ਔਰ ਇੱਕ ਅਫਗਾਨਿਸਤਾਨ ਸੀ ਔਰ ਕਸ਼ਮੀਰ ਸੀ। ਕਸ਼ਮੀਰ ਦੇ ਮੁੱਦੇ ਤੇ ਤਾਂ ਕੰਮ ਹੀ ਨਹੀਂ ਕਰਨ ਦਿੱਤਾ india ਨੇ, ਕਿਉਂਕਿ ਜਿਉਂ ਹੀ ਉਹਨਾਂ ਨੇ ਆਪਣਾ ਉਸ ਖਿੱਤੇ ਦਾ ਸਪੈਸ਼ਲ ਰੈਪੋਰਟੀਅਰ ਲਾਇਆ, india ਨੇ ਕਿਹਾ ਜੀ ਅਸੀਂ ਨਹੀਂ ਮੰਨਦੇ, ਔਰ ਉਹ ਅਫਗਾਨਿਸਤਾਨ ਪਾਕਿਸਤਾਨ ਦਾ ਹੀ ਬਣ ਕੇ ਰਹਿ ਗਏ।
ਜੀ।
ਮਿਡਲ ਈਸਟ 'ਚ ਕਿਉਂਕਿ ਪਹਿਲੀ ਸੈਕਟਰੀ ਆਫ ਸਟੇਟ ਹਿਲਰੀ ਕਲਿੰਟਨ, ਕਿਉਂਕਿ ਡੈਮੋਕ੍ਰੈਟਿਕ ਪਾਰਟੀ ਡਿਵਾਈਡ ਹੋ ਚੁੱਕੀ ਸੀ ਬੁਰੀ ਤਰ੍ਹਾਂ ਉਸ ਵੇਲੇ ਵੀ ਇਸ ਕਿਸਮ ਦਾ, ਕਿਉਂਕਿ ਹਿਲਰੀ ਨੂੰ ਲੱਗਦਾ ਸੀ ਕਿ ਵੀ ਮੈਂ ਜਿੱਤਣੀ ਜਿੱਤਣੀ ਹੈ ਪ੍ਰਾਇਮਰੀ, ਲੇਕਿਨ ਓਬਾਮਾ ਆ ਗਿਆ। ਸੋ ਜਦੋਂ ਉਹਨਾਂ ਨੇ ਹਿਲਰੀ ਦੇ ਨਾਲ ਡੀਲ ਕੀਤੀ, ਸੋ ਉਹਦੇ 'ਚ ਉਹਨਾਂ ਨੇ, ਹਿਲਰੀ ਨੇ ਕਿਹਾ ਸੀ ਕਿ ਜੀ ਮੈਂ ਸੈਕਟਰੀ ਆਫ ਸਟੇਟ ਤਾਂ ਬਣਾਂਗੀ ਕਿ ਸਾਰਾ ਕੰਟਰੋਲ ਮੇਰੇ ਕੋਲ ਹੋਏਗਾ, ਅਪਾਇੰਟਮੈਂਟਸ ਉੱਪਰੋਂ ਥੱਲੇ ਤੱਕ, ਔਰ ਕੋਈ ਇੰਟਰਫੀਰੈਂਸ ਨਹੀਂ ਹੋਏਗੀ। ਸੋ ਜ਼ਾਹਰ ਹੈ ਕਿ ਪਹਿਲੀ ਟਰਮ ਵੇਲੇ ਹੀ ਜੇ ਓਬਾਮਾ ਕੁਝ ਕਰਨਾ ਵੀ ਚਾਹੁੰਦਾ ਸੀ, ਕਸ਼ਮੀਰ ਦਾ ਮੁੱਦਾ ਵੀ ਨਾਲ ਹੀ ਡ੍ਰੌਪ ਹੋ ਗਿਆ ਔਰ ਮਿਡਲ ਈਸਟ ਵੀ ਨਾਲ ਹੀ ਡ੍ਰੌਪ ਹੋ ਗਿਆ।
ਜੀ।
ਬਾਕੀ ਤਾਂ ਉਹਦੇ ਚੋਂ ਕੀ ਨਿਕਲਣਾ ਸੀ? ਸੋ ਐਵਰੇਜ ਹੈ ਉਹਦਾ ਟਰਮ ਸੀ ਹਿਲਰੀ ਦੀ, ਰਾਦਰ ਉਹਦੇ ਚੋਂ ਬੈਨਗਾਜ਼ੀ ਜਿਹੜੀ ਲੀਬੀਆ ਦੇ ਵਿੱਚ, ਔਰ ਫਿਰ ਬਾਅਦ ਚ ਈਮੇਲ ਹੈਕਿੰਗ ਤੇ ਉਹ ਕਈ ਕੁਛ ਹੀ, ਉਹ ਅਲਟੀਮੇਟਲੀ ਡੋਨਲਡ ਟਰੰਪ ਦੇ ਹੱਥ 'ਚ ਮੁੱਦਾ ਆਇਆ, ਜਿਹਦੇ ਨਾਲ ਹੁਣ ਰਸ਼ੀਅਨਸ ਨੂੰ ਜੋੜਿਆ ਜਾ ਰਿਹਾ ਕਿ ਭਾਈ ਉਹਨਾਂ ਨੇ ਹੈਕ ਕੀਤਾ।
ਔਰ ਆਲਰੇਡੀ ਜਿਹੜਾ ਸਿਕਿਉਰਿਟੀ ਆਫੀਸਰ ਇਹਨੇ ਲਾਇਆ ਐਡਵਾਈਜ਼ਰ, ਉਹ ਆਲਰੇਡੀ ਈਵਨ ਅਮਰੀਕਨ ਏਜੰਸੀਜ਼ ਨੇ ਉਹਨੂੰ ਪ੍ਰੋਬ ਕਰ ਰਹੇ ਨੇ ਰਸ਼ੀਅਨ ਲਿੰਕਸ, ਕਿਉਂਕਿ ਸਾਲ ਪਹਿਲਾਂ ਉਹ ਮਾਸਕੋ ਇੱਕ ਫੰਕਸ਼ਨ ਦੇ ਵਿੱਚ ਗਿਆ ਔਰ ਰਸ਼ੀਅਨ ਐਮਬੈਸੀ ਨਾਲ ਲਿੰਕ ਨੇ।
ਜੀ।
ਔਰ ਜੇ ਇਸ ਕਿਸਮ ਦਾ ਹੀ ਰਿਹਾ ਜੋ ਤਕਰਾਰ ਵਾਲਾ ਰਸਤਾ ਚੁਣਿਆ, ਔਰ ਮੇਰਾ ਖਿਆਲ ਹੈ ਕਿ ਜੇ ਕਦੇ ਯੂ ਐਸ ਕਾਂਗਰਸ ਨੇ ਜਾਂ ਅਮਰੀਕਨ ਇੰਟੈਲੀਜੈਂਸ ਏਜੰਸੀਜ਼ ਨੇ ਹੱਥ ਪਾਉਣਾ ਚਾਹਿਆ ਟਰੰਪ ਨੂੰ, ਤੇ ਇਹ ਜਿਹੜਾ ਰਸ਼ੀਅਨ ਕਨੈਕਸ਼ਨ ਹੈ ਇਹ ਇੱਕ ਬੇਸ ਬਣੇਗਾ ਕਿਸੇ ਵੀ ਇੰਪੀਚਮੈਂਟ ਦਾ ਜੇ ਆਧਾਰ ਬਣਿਆ। ਅਦਰਵਾਈਜ਼ ਤਾਂ ਹੋਰ ਵੀ ਬਹੁਤ ਸਾਰੇ ਇਸ਼ੂ ਆਣਗੇ।
ਜੀ।
ਸੋ ਕੁੱਲ ਮਿਲਾ ਕੇ ਹੁਣ ਮਿਡਲ ਈਸਟ ਦੇ ਵਿੱਚ ਬੇਸ਼ੱਕ ਓਬਾਮਾ ਕੁਝ ਕਰ ਨਹੀਂ ਸਕਿਆ। ਪਹਿਲੀ ਟਰਮ ਹਿਲਰੀ ਕਲਿੰਟਨ, ਉਹਨਾਂ ਦੀਆਂ ਸਿੰਪਥੀਜ਼ ਪਹਿਲਾਂ ਹੀ ਦੂਜੇ ਪਾਸੇ ਸੀ। ਦੂਸਰੀ ਟਰਮ ਤੱਕ ਪਹੁੰਚਦੇ ਆ ਤੁਸੀਂ, ਉਦੋਂ ਤੱਕ ਯੂ ਐਸ ਕਾਂਗਰਸ ਔਰ ਸੈਨੇਟ ਉਹਨਾਂ ਦੇ ਵਿੱਚ ਡੈਮੋਕ੍ਰੈਟ ਮੈਜੋਰਟੀ ਨਹੀਂ ਸੀ ਰਹੀ, ਸੋ ਉਹਨਾਂ ਨੇ ਵੀ ਕੋਈ ਬਹੁਤਾ ਨਹੀਂ ਚੱਲਣ ਦਿੱਤਾ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਜਾਂਦੇ ਜਾਂਦੇ ਓਬਾਮਾ ਨੇ ਜਿਵੇਂ ਯੂ ਐਨ ਸਿਕਿਉਰਿਟੀ ਕੌਂਸਲ 'ਚ ਅਮਰੀਕਾ ਨੇ ਵੀਟੋ ਨਹੀਂ ਕੀਤਾ, ਜਿਹੜਾ ਕਿ ਇਜ਼ਰਾਈਲ ਦੇ ਉੱਥੇ ਉਹ ਆਪਣੇ ਆਕੂਪਾਈਡ ਟੈਰੀਟਰੀ ਦੇ ਵਿੱਚ ਬਣਾ ਰਹੇ ਨੇ ਹਾਊਸਿੰਗ, ਇਹਨੂੰ ਪਾਰਟਿੰਗ ਸਲੈਪ ਆਫ ਓਬਾਮਾ ਕਰਕੇ ਕਿਹਾ ਜਾਂਦਾ ਸੀ।
ਜੀ।
ਪਰ ਹੁਣ ਜਿਹੜਾ ਨੈਕਸਟ ਐਲਾਨ ਡੋਨਲਡ ਟਰੰਪ ਨੇ ਔਰ ਜਿਹੜਾ ਸਾਰਾ ਮਿਡਲ ਈਸਟ ਦਾ ਆਲਰੇਡੀ ਅਮਰੀਕਾ ਦੇ ਖਿਲਾਫ ਉੱਥੇ ਕਿਸ ਕਿਸਮ ਦੀ ਹੇਟਰਡ ਹੈ, ਹੁਣ ਇਰਾਕ ਦੇ ਵਿੱਚ ਲੱਖਾਂ ਲੋਕ ਮਾਰ ਦਿੱਤੇ ਨੇ, ਜੋ ਸੀਰੀਆ ਦੇ ਵਿੱਚ ਚੱਲ ਰਿਹਾ ਹੈ, ਮਿਲੀਅਨਸ ਆਫ ਰਿਫਿਊਜੀਜ਼ ਨੇ, ਇਸ ਵੇਲੇ ਸਭ ਤੋਂ ਜ਼ਿਆਦਾ ਰਿਫਿਊਜੀ ਉੱਥੋਂ ਨਿਕਲੇ ਨੇ, ਸੀਰੀਆ 'ਚ, ਇਰਾਕ 'ਚ ਸਿਵਲ ਵਾਰ ਬਣੀ ਹੋਈ ਹੈ।
ਜੀ।
ਔਰ ਹੁਣ ਜਿਹੜਾ ਮੂਵ ਪਹਿਲਾਂ ਤਾਂ ਵਾਈਟ ਹਾਊਸ ਦੇ ਵਿੱਚ ਇਨਵਾਈਟ ਕੀਤਾ ਬੈਂਜਾਮਿਨ ਨੇਤਨਯਾਹੂ ਨੂੰ ਡੋਨਲਡ ਟਰੰਪ ਨੇ, ਔਰ ਜਿਹੜੀ ਇਨਸਾਈਡ ਜਾਂ ਇੱਕ ਅੱਧੇ ਮੀਡੀਆ ਨੇ ਨਿਊਜ਼ ਬ੍ਰੇਕ ਵੀ ਕੀਤੀ ਹੈ ਔਰ ਉਹਨੇ ਆਪਣੇ ਕੈਂਪੇਨ 'ਚ ਵੀ ਇਹ ਕਿਹਾ ਸੀ ਡੋਨਲਡ ਟਰੰਪ ਨੇ, ਬਹੁਤ ਪੋਸਿਬਿਲਿਟੀ ਹੈ ਕਿ ਜਦੋਂ ਨੇਤਨਯਾਹੂ ਇੱਥੇ ਹੋਏਗਾ ਉਦੋਂ ਡੋਨਲਡ ਟਰੰਪ ਇਹ ਐਲਾਨ ਕਰੇਗਾ ਕਿ ਜੀ ਅਸੀਂ ਅਮਰੀਕਨ ਐਮਬੈਸੀ ਤੈਲ ਅਵੀਵ ਤੋਂ, ਜਿਹੜੀ ਕਿ ਇਜ਼ਰਾਈਲ ਦੀ ਕੈਪੀਟਲ ਹੈ, ਅਸੀਂ ਜੈਰੂਸ਼ਲਮ ਦੇ ਵਿੱਚ ਮੂਵ ਕਰ ਰਹੇ ਹਾਂ।
ਜੀ।
ਹੁਣ ਜ਼ਾਹਰ ਹੈ ਕਿ ਇਹ ਬੜਾ ਟੱਚਿੰਗ ਪੁਆਇੰਟ ਹੈ। ਜੈਰੂਸ਼ਲਮ ਜਿਹੜਾ ਜਾਰਡਨ ਦਾ ਹਿੱਸਾ ਸੀ, ਉੱਨੀ ਸੌ ਸਤਾਹਠ ਦੀ ਜਿਹੜੀ ਸਿਕਸ ਡੇ ਵਾਰ ਹੋਈ ਉਹਦੇ ਚ ਇਜ਼ਰਾਈਲ ਨੇ ਕੰਟਰੋਲ ਕਰ ਲਿਆ, ਔਰ ਜਿਹੜਾ ਫਿਊਚਰ 'ਚ ਇਹ ਸੋਲੂਸ਼ਨ ਟੂ ਸਟੇਟ ਇਜ਼ਰਾਈਲ ਫਲਸਤੀਨ ਦਾ ਚੱਲ ਰਿਹਾ ਹੈ, ਜਿਹਦੇ ਲਈ ਐਗਰੀਮੈਂਟ ਯਾਸਰ ਅਰਾਫਾਤ ਨੇ ਜਾਂ ਰੈਬਿਨ ਨੇ ਕੀਤਾ ਸੀ, ਉਹਦੇ ਥੱਲੇ ਸੀ ਕਿ ਈਸਟ ਜੈਰੂਸ਼ਲਮ ਇਹ ਫਲਸਤੀਨ ਦੀ ਕੈਪੀਟਲ ਹੋਏਗੀ।
ਜੀ।
ਬੇਸ਼ੱਕ ਜੈਰੂਸ਼ਲਮ ਇੱਕ ਐਸਾ ਸ਼ਹਿਰ ਹੈ ਜਿਹੜਾ ਜੂਜ਼ ਲਈ, ਕ੍ਰਿਸਚੀਅਨਸ ਲਈ, ਮੁਸਲਮਾਨਾਂ ਲਈ ਅਲ-ਅਕਸਾ ਮੌਸਕ ਹੈ ਉੱਥੇ, ਉਹ ਬੜਾ ਅਹਿਮੀਅਤ ਰੱਖਦਾ ਹੈ।
ਜੀ।
ਪਰ ਜੈਰੂਸ਼ਲਮ ਚ ਅਮਰੀਕਨ ਐਮਬੈਸੀ ਮੂਵ ਕਰਨ ਦਾ ਮਤਲਬ ਹੈ ਕਿ ਅਲਟੀਮੇਟਲੀ ਇਜ਼ਰਾਈਲ ਜੇ ਤੇਲ ਅਵੀਵ ਤੋਂ ਆਪਣੀ ਰਾਜਧਾਨੀ ਜੈਰੂਸ਼ਲਮ ਲਿਜਾਣਾ ਚਾਹੁੰਦਾ ਹੈ, ਸੋ ਜੈਰੂਸ਼ਲਮ ਤੇ ਪੱਕਾ ਕੰਟਰੋਲ ਹੋਣਾ, ਹਾਲਾਂਕਿ ਈਸਟ ਜੈਰੂਸ਼ਲਮ ਦੇ ਵਿੱਚ ਅਰਬਾਂ ਦੀ ਮੈਜੋਰਿਟੀ ਹੈ ਫਲਸਤੀਨੀਆਂ ਦੀ।
ਜੀ।
ਸੋ ਜ਼ਾਹਰ ਹੈ ਕਿ ਇਹ ਇੱਕ ਆਲਰੇਡੀ ਉੱਥੇ ਜਿਸ ਕਿਸਮ ਦੇ ਹਾਲਾਤ ਬਣੇ ਹੋਏ ਨੇ, ਇਹ ਇੱਕ ਨਵਾਂ ਸਹਿ ਦਾ ਤਕਲਾ ਜਿਹੜਾ ਹੈ ਉਹ ਗੱਡਣ ਜਾ ਰਿਹਾ ਡੋਨਲਡ ਟਰੰਪ ਜਰੂਸ਼ਲਮ ਨੂੰ ਰਾਜਧਾਨੀ ਬਣਾਉਣ ਦੇ ਨਾਂ ਥੱਲੇ। ਸੋ ਥਰਡ ਪਾਰਟ ਅਸੀਂ ਦੇਖਦੇ ਹਾਂ ਮੀਡੀਆ ਦੇ ਨਾਲ ਟਕਰਾਅ। ਹੁਣ ਜਿਹੜਾ ਮੀਡੀਆ ਨੂੰ ਜਿਸ ਅੰਦਾਜ਼ ਦੇ ਵਿੱਚ ਓਬਾਮਾ ਨੇ ਉਹਨੇ ਕਿਹਾ ਜੀ ਦੇਖੋ ਮੇਰੀ ਜਿਹੜੀ ਹੈ ਮੇਰੇ ਤਾਂ ਇਨੌਗਰੇਸ਼ਨ ਤੇ ਅਠਾਰਾਂ ਲੱਖ ਲੋਕ ਆਏ, ਇਹ ਘੱਟ ਕਹਿ ਰਹੇ ਨੇ, ਇਹਨਾਂ ਨੇ ਖਾਲੀ ਕੁਰਸੀਆਂ ਦਿਖਾਤੀਆਂ, ਜਿੰਨੇ ਲੋਕ ਆਏ ਓਨੇ ਕਦੇ ਨਹੀਂ ਆਏ।
ਜੀ ਜੀ
ਔਰ ਹੁਣ ਜਿਹੜੀ ਈਵਨ ਇਹਦੀ ਟੀਮ ਹੈ ਮੀਡੀਆ ਦੀ ਟਰੰਪ ਨੇ ਬਣਾਈ, team to take on media for undermining presidency.
ਜੀ
ਹੁਣ ਜਿਹੜੇ ਇਹਨਾਂ ਨੇ ਆਪਣੀ ਟੀਮ 'ਚ ਟਰੰਪ ਟੀਮ ਬਣਾਈ ਹੈ ਸੀਨੀਅਰ ਵਾਈਟ ਹਾਊਸ ਸਟਾਫ ਦੀ, ਮਿਸਟਰ ਕੌਨਵੇ, ਜੈਰਡ ਕੁਸ਼ਨਰ, ਸਟੀਵ ਬੈਨਨ, ਦੂਜਾ ਉਹਨਾਂ ਨੇ ਕਿਹਾ the Trump administration will rethink its ties with the media if the obsessed press tries to delegitimize Donald Trump's presidency by false reporting, his top aides warned, saying they will fight such coverage tooth and nail every day. ਹੁਣ ਅਮਰੀਕਾ ਵਰਗੇ ਮੁਲਕ ਦੇ ਵਿੱਚ ਅਸੀਂ ਤਾਂ india 'ਚ ਕਿਵੇਂ ਪਾਰਸ਼ਲੀ ਫ੍ਰੀ ਮੀਡੀਆ ਜਾਂ ਇੱਕ ਅੱਧੇ ਨੂੰ ਟੀਵੀ ਚੈਨਲ ਨੂੰ ਛੱਡ ਕੇ ਸਾਰਾ ਹੀ ਮੋਦੀ ਕਿਆਂ ਨੇ ਟੇਕ ਓਵਰ ਕੀਤਾ ਔਰ ਨਤੀਜਾ ਉੱਥੇ ਕੀ ਹੈ ਕਿ ਜੋ ਹੋ ਰਿਹਾ ਕੋਈ ਖਬਰ ਬਾਹਰ ਹੀ ਨਹੀਂ ਨਿਕਲਦੀ।
ਜੀ
ਅਮਰੀਕਾ ਦੇ ਵਿੱਚ ਇਹ ਸੋਚਣਾ ਕਿ ਵੀ ਇੱਥੇ ਠੀਕ ਹੈ ਕਿਉਂਕਿ ਮੀਡੀਆ ਦੇ ਪਿੱਛੇ ਵੀ ਵੱਡੇ ਫਾਈਨੈਂਸ ਹਾਊਸਸ ਨੇ, ਪੈਸਾ ਜਿਹੜਾ ਹੈ ਉਹ ਮਨੀ ਮੇਕਿੰਗ ਹੈ, ਇਨਵੈਸਟਮੈਂਟ ਹੈ ਉਹਨਾਂ ਦੀ, ਉਹ ਆਪਣੀ ਪਸੰਦ ਦੇ ਜਿਹੜੇ ਨੇ ਉਹ ਖਬਰਾਂ ਜਾਂ ਨਿਊਜ਼ ਸ਼ੋਜ਼ ਹੁੰਦੇ ਨੇ।
ਜੀ।
ਲੇਕਿਨ ਇਹ ਸੋਚਣਾ ਕਿ ਵਾਈਟ ਹਾਊਸ 'ਚ ਪ੍ਰੈਜ਼ੀਡੈਂਟ ਜਾਂ ਉਹਨਾਂ ਦੇ ਐਡਵਾਈਜ਼ਰ ਜਾਂ ਟੀਮ ਉਹ ਥ੍ਰੈਟ ਕਰ ਰਹੀ ਹੈ ਮੀਡੀਆ ਨੂੰ, ਔਰ ਉਹ ਟਰੰਪ ਨੇ ਕਿਹਾ ਉਹ ਹਿਊਮਨ ਬੀਇੰਗ ਵੀ ਨਹੀਂ ਹੈਗੇ ਮੀਡੀਆ ਵਾਲੇ। ਸੋ ਜ਼ਾਹਰ ਹੈ ਕਿ ਇਹ ਜਿਹੜਾ ਕੋਰਸ ਕੱਲ੍ਹ ਨੂੰ ਕਿਸ ਲੈਵਲ ਤੱਕ ਸੈਂਸਰਸ਼ਿਪ ਇਹ ਜਾ ਸਕਦੇ। ਹੁਣ ਅਮਰੀਕਾ ਦੀ ਤੁਸੀਂ ਫਸਟ ਅਮੈਂਡਮੈਂਟ ਜਿਹੜੀ ਇੱਥੇ ਤੁਹਾਨੂੰ ਕਿਸੇ ਨੂੰ ਵੀ ਸਾੜਨ ਦੀ ਇਜਾਜ਼ਤ ਦਿੰਦੀ ਹੈ ਸਣੇ ਅਮਰੀਕਨ ਕਨਸਟੀਟਿਊਸ਼ਨ ਦੇ, ਅਮਰੀਕਨ ਫਲੈਗ ਦੇ, ਜਿਹੜਾ ਕਿ ਆਫੈਂਸ ਨਹੀਂ ਹੈ, ਤੇ ਜਿੱਥੇ ਫਸਟ ਅਮੈਂਡਮੈਂਟ ਹੈ ਉੱਥੇ ਮੀਡੀਆ ਜਿਹੜਾ ਕਿ ਇੰਡੀਪੈਂਡੈਂਟਲੀ ਰਿਪੋਰਟ ਉਹਨਾਂ ਨੇ ਕੀਤਾ, ਤੁਸੀਂ ਉਹਨਾਂ ਨੂੰ ਸਿੱਧਾ ਸਿੱਧਾ ਚੈਲੰਜ ਕਰ ਰਹੇ ਹੋ।
ਜੀ
ਸੋ ਜ਼ਾਹਰ ਹੈ ਕਿ ਬੈਡ ਡੇਜ਼ ਆਰ ਅਹੈਡ। ਹਾਲਾਂਕਿ ਮੈਂ ਜਿਵੇਂ ਇਹ ਨਹੀਂ ਚਾਹੁੰਦਾ ਕਿ ਵੀ ਬਿਲਕੁਲ ਨੈਗੇਟਿਵਿਟੀ ਹੋਏ ਔਰ ਇਹ ਲੱਗੇ ਕਿ ਵੀ ਅਸੀਂ ਜਿਵੇਂ ਇਹ ਠੇਕਾ ਲਿਆ ਹੈ ਕਿ ਵੀ ਇਹਦੀ ਖਿਲਾਫਤ ਕਰਨੀ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੀ, ਪਰ ਕੁੱਲ ਮਿਲਾ ਕੇ ਹੁਣ ਚੇਂਜਸ ਕੀ ਨੇ?
ਜੀ
ਅਜੇ ਪਿਛਲੇ ਫਰਾਈਡੇ ਓਥ ਲਈ ਹੈ, ਦੋ ਦਿਨ ਦੇ ਵਿੱਚ ਦੁਨੀਆ 'ਚ ਹੁਣ ਜਦੋਂ ਤੁਸੀਂ ਬਾਰਾਂ ਆਪਣੇ ਹੀ ਅਲਾਈ ਦੇਸ਼ ਬਾਹਰ ਕੱਢ ਦਿੱਤੇ ਕਿ ਜੀ ਅਸੀਂ ਪਾਰਟਨਰਸ਼ਿਪ ਐਂਡ ਕਰ ਰਹੇ ਹਾਂ, ਨਾਫਤਾ ਦੇ ਥੱਲੇ ਐਂਡ ਕਰਨ ਦੇ ਮੈਕਸੀਕੋ ਕੈਨੇਡਾ ਨੂੰ ਤੁਸੀਂ ਜਿਹੜਾ ਉਹਨਾਂ ਦੇ ਜਿਹਨੂੰ ਕਹਿੰਦੇ ਨੇ ਕਿ ਵੀ ਖਤਰੇ ਦੀ ਘੰਟੀ ਵਜਾ ਦਿੱਤੀ ਹੈ।
ਆਲਰੇਡੀ ਤੁਸੀਂ ਮਿਡਲ ਈਸਟ ਦੇ ਵਿੱਚ ਲਿਆ ਕੇ ਸਾਰੇ ਜਿਹੜਾ ਉੱਥੇ ਜੈਰੂਸ਼ਲਮ ਲਿਜਾ ਕੇ ਆਪਣੀ ਐਮਬੈਸੀ ਉਹਨੂੰ ਮੂਵ ਕਰਨਾ ਚਾਹੁੰਦੇ ਹੋ।
ਜੀ।
ਐਚ ਵਨ ਬੀ ਦੇ ਉੱਤੇ ਅੱਗੇ ਜਿੰਨੇ ਮੋਦੀ ਦਾ ਸੀ ਜੀ, ਸਭ ਹਿੰਦੂਤਵੀ ਲੱਗੇ ਸੀ, ਹੁਣ ਸਭ ਨੇ ਸਾਹ ਸੂਤੇ ਹੋਏ ਨੇ ਕਿ ਵੀ ਇਹ ਐਚ ਵਨ ਬੀ ਵੀਜ਼ਾ ਉਹ ਉਹ ਸਭ ਤੋਂ ਵੱਡਾ ਜਿਹੜੀ ਆਊਟਸੋਰਸਿੰਗ ਉਹ ਤਾਂ india 'ਚ ਹੈ।
ਜੀ ਜੀ
ਔਰ ਜੇ ਇੱਥੇ ਉਹਦੇ ਤੇ ਕਰਬ ਜਿਹੜਾ ਇਹਨੇ ਲਾ ਦੇਣਾ ਤੇ ਉੱਥੇ ਤਾਂ ਉਹ ਤਾਂ ਸਾਰੇ ਬੇਕਾਰ ਹੋ ਜਾਣਗੇ ਜਿਹੜੇ ਉੱਥੇ ਬੈਠੇ ਨੇ ਜਾਂ ਇੱਥੇ ਬੈਠੇ ਮਿਲੀਅਨ ਮਿਲੀਅਨ ਡਾਲਰ ਐਡਵਾਈਜ਼ਰ ਬਣੇ ਹੋਏ ਨੇ, ਕੰਸਲਟੈਂਟ ਬਣੇ ਹੋਏ ਨੇ।
ਜੀ।
ਲੇਕਿਨ ਜਿਹੜਾ ਦਿਲਚਸਪ ਪਾਰਟ ਹੈ ਇਹਦੇ 'ਚ, ਔਰ ਮੈਂ ਸਮਝਦਾ ਵੀ ਲੌਂਗ ਟਰਮ ਅਮਰੀਕਨ ਇੰਟਰਸਟ ਨੂੰ ਹਾਰਮ ਕਰੇਗਾ, ਉਹ ਹੈ ਕਿ ਔਰ ਮੈਂ ਚਾਈਨਾ ਦੀ ਸਟੇਟਸਮੈਨਸ਼ਿਪ ਦੀ ਦਾਦ ਦਿੰਦਾ, ਇਹ ਨਹੀਂ ਹੈ ਤੁਸੀਂ ਕਈ ਚੀਜ਼ਾਂ ਦੇਖਦੇ ਹੋ ਚਾਈਨਾ ਕਿਵੇਂ ਰਿਐਕਟ ਕਰਦਾ ਹੈ, ਕਈ ਵਾਰੀ ਬਿਲਕੁਲ ਰਿਐਕਟ ਨਾ ਕਰਨਾ ਵੀ ਉਹਨਾਂ ਦਾ ਰਿਐਕਸ਼ਨ ਹੁੰਦਾ ਹੈ। ਪਰ ਇਸ ਸਾਰੇ 'ਚ ਜਿੱਥੇ india ਖੌਫਜ਼ਦਾ ਹੈ, ਅਮਰੀਕਨ ਖੌਫਜ਼ਦਾ ਨੇ, ਦੁਨੀਆ ਭਰ 'ਚ, ਯੂਰਪ ਦੇ ਵਿੱਚ ਨੈਟੋ ਦਾ ਕੀ ਫਿਊਚਰ ਹੋਏਗਾ, ਇਹ ਨਾਰਥ ਐਟਲਾਂਟਿਕ ਜਿਹੜੀ ਟ੍ਰੀਟੀ ਆਰਗੇਨਾਈਜੇਸ਼ਨ ਹੈ ਕਿ ਰਸ਼ੀਆ ਨਾਲ ਟਰੰਪ ਦੀ ਕੀ ਰਿਲੇਸ਼ਨ।
ਜੀ।
ਸੋ ਕੁੱਲ ਮਿਲਾ ਕੇ ਸਾਰੀ ਦੁਨੀਆ ਸ਼ੇਕਨ ਹੈ। ਔਰ ਤੁਸੀਂ ਚਾਈਨਾ ਦਾ ਕੌਨਫੀਡੈਂਸ ਦੇਖੋ, ਚਾਈਨਾ ਦੇ ਪ੍ਰੈਜ਼ੀਡੈਂਟ ਨੇ ਮਿਸਟਰ ਜ਼ੀ ਨੇ ਇਹ ਕਿਹਾ ਕਿ ਦੇਖੋ ਅਸੀਂ ਸੁਪਰ ਪਾਵਰ ਰੋਲ ਨਹੀਂ ਲੈਣਾ ਚਾਹੁੰਦੇ ਦੁਨੀਆ 'ਚ, ਪਰ ਜੇ ਲੋੜ ਪਈ ਤੇ ਅਸੀਂ ਆਪਣੀ ਜ਼ਿੰਮੇਵਾਰੀ ਤੋਂ ਸ਼ਰਕ ਨਹੀਂ ਕਰਾਂਗੇ।
ਜੀ।
ਮਤਲਬ ਇਹ ਹੈ ਵੀ ਚਾਈਨਾ ਨੇ ਸਾਰੇ ਜਿਹੜੇ ਦੇਸ਼ ਨੇ ਕਿ ਭਾਈ ਤੁਸੀਂ ਛੱਡੋ, ਜਿਹੜੇ ਅਮਰੀਕਾ ਦਾ ਕੋਈ ਨਹੀਂ ਹੈ, ਅਸੀਂ ਜਿਹੜਾ ਹੁਣ ਉਹ ਰੋਲ ਅਦਾ ਕਰਨ ਲਈ ਤਿਆਰ। ਇਹਦਾ ਮਤਲਬ ਇਹ ਹੈ, ਔਰ ਇਹਦੀ ਖਬਰ ਹੀ ਇਹ ਹੈ ਏਜੰਸੀ ਨਿਊਜ਼ the, Beijing ready for global leadership global leadership if others step back. ਹੁਣ ਇਹ ਅਦਰਸ ਦਾ ਮਤਲਬ ਟਰੰਪ ਹੈ ਕਿ ਵੀ China would be quite willing to fill in the global leadership role left vacant by U S under new President Donald Trump, going by the indications coming from quite a few quarters.
ਜੀ।
First indication was the speech delivered by Chinese President Xi Jinping, uh, Jinping in Davos, where he advocated free trade and globalization and also criticized protectionism. ਉਹਨੇ ਪ੍ਰੋਟੈਕਸ਼ਨਿਜ਼ਮ ਕਰ ਰਿਹਾ ਔਰ ਉਹਨੇ ਕਿਹਾ ਪ੍ਰੈਜ਼ੀਡੈਂਟ ਜ਼ੀ ਨੇ ਕਿ ਮੋਸਟ welcome, ਅਸੀਂ ਫॉर ਗਲੋਬਲ ਟ੍ਰੇਡ ਦੇ ਹੈਗੇ। Mister Xi's speech was also in direct contrast to the emphasis laid by Trump in his inaugural address, as he informed his audience that globalization had cost Americans their jobs and he intended to bring back those jobs. ਉਹਨੇ ਕਿਹਾ ਜੀ ਟਰੰਪ ਇਧਰੋਂ ਕਹਿ ਰਿਹਾ, ਉਹ ਕਹਿੰਦਾ ਜੀ ਮੋਸਟ welcome, ਅਸੀਂ we are for global trade. ਹੁਣ Xi's speech was followed by comments made by Mister Zhang Jun, Director General of Chinese Foreign Ministry's International Economics Department, who during a briefing Monday with foreign journalists to discuss President Xi Jinping's visit to Switzerland clearly stated that while China doesn't want world leadership, but could be forced to assume that role if others step, step back from that position. ਹੁਣ ਇਹ ਹੈ, ਇਹਨੂੰ ਕਹਿੰਦੇ ਨੇ ਕੌਨਫੀਡੈਂਸ, ਸਟ੍ਰੈਟਜੀ, ਸਟੇਟਸਮੈਨਸ਼ਿਪ।
ਜੀ
ਫਿਰ ਦਾ ਥਰਡ ਇੰਡੀਕੇਸ਼ਨ, ਹੁਣ ਇੱਕ ਪ੍ਰੈਜ਼ੀਡੈਂਟ ਨੇ ਕਿਹਾ ਡਾਇਰੈਕਟ ਜ਼ੀ ਨੇ, ਫਿਰ ਉਹਨਾਂ ਦੇ ਜਿਹੜਾ Director General Chinese Foreign Ministry ਨੇ ਕਿਹਾ। Third indication to the effect came from came from articles carried in People's Daily, ਇਹ ਕਮਿਊਨਿਸਟ ਪਾਰਟੀ ਦਾ ਸਪੋਕਸਮੈਨ ਹੈ mainly, the flagship paper of Chinese Communist Party, which not only criticized the Western model of democracy but also said that democracy is already kidnapped by the capitals and has become the weapon for capitalists to chase profits. ਇਹ ਹੈ, ਉਹਨਾਂ ਨੇ ਕਿਹਾ ਜੀ ਇਹ ਡੈਮੋਕ੍ਰੇਸੀ ਤਾਂ ਕੈਪੀਟਲਿਸਟ ਆ। ਹੁਣ ਡੋਨਲਡ ਟਰੰਪ ਔਰ ਇਹ ਸਾਰੇ ਜਿਹੜੇ ਲੋਕ ਨੇ, ਉਹ ਕੈਪੀਟਲਿਸਟ ਸੁਸਾਇਟੀ ਹੈ। ਇਹ ਜੇ ਹੁਣ ਫੈਡਰਲ ਜੌਬ ਬੰਦ ਕਰਨਗੇ, ਵਰਕਰਾਂ ਦੇ ਰਾਈਟ ਖੋਣਗੇ, ਓਬਾਮਾ ਕੇਅਰ ਦਾ ਭੋਗ ਪਾ ਦੇਣਾ ਇਹ ਇਹ ਸਾਰਾ ਕੀ ਹੈ?
ਜੀ
ਅਲਟੀਮੇਟਲੀ ਕਾਮਨ ਬੰਦਾ ਸਫਰ ਕਰੇਗਾ। Chinese comments and articles, when viewed in totality, would seem to indicate that while the U S under Trump gets ready to give up lead, give up leadership of the globe, China would be willing to fill that space and also uphold the virtues of globalization. ਸੋ ਅਸੀਂ ਸਮਝਦੇ ਹਾਂ ਵੀ ਚਾਈਨਾ ਨੇ ਇਹ ਪਹਿਲਾਂ ਹੀ ਆਪਣਾ ਜਿਹੜਾ ਹੈ ਉਹ ਦੱਸਤਾ ਕਿ ਵੀ ਅਸੀਂ ਇਹ ਰੋਲ ਅਜ਼ਿਊਮ ਕਰਾਂਗੇ। ਔਰ ਨਾਲ ਦੀ ਨਾਲ ਜੇ ਇੱਧਰ ਟਰੰਪ ਮੰਡੇ ਜਦੋਂ ਇਹਨੇ ਡਿਕਲੇਅਰ ਕਰਨਾ ਹੈ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਦੀ ਪ੍ਰੈਜ਼ੈਂਸ ਕਿ ਜੀ ਜੈਰੂਸ਼ਲਮ ਕੈਪੀਟਲ ਅਮਰੀਕਾ ਮੂਵ ਕਰੇਗਾ ਤੇਲ ਅਵੀਵ ਤੋਂ, ਉਹਦੇ ਦੇਖ ਲਓ, Chinese President calls for East Jerusalem as capital of Palestinian state. China ਨੇ ਨਾਲ ਹੀ ਕਾਊਂਟਰ ਕਰ ਦਿੱਤਾ। President Xi Jinping addresses Arab League in Cairo before planned visit to Iran, announces millions in aid to Palestinians. ਹੁਣ ਚਾਈਨਾ ਦਾ ਪ੍ਰੈਜ਼ੀਡੈਂਟ ਜਿਹੜਾ ਹੈ ਉਹ ਮਿਸਟਰ ਜ਼ੀ, ਉਹ ਪਹੁੰਚ ਗਿਆ ਅਰਬ ਲੀਗ ਦੀ ਕਾਇਰੋ ਚ, ਉਹਨੇ ਮਿਲੀਅਨਸ ਦਿੱਤੇ ਨੇ ਫਲਸਤੀਨੀਆਂ ਨੂੰ, ਫਿਰ ਉਹਨੇ ਈਰਾਨ ਜਾਣਾ।
ਜੀ।
ਇਹ ਹੈ। ਹੁਣ ਇੱਧਰ ਡੋਨਲਡ ਟਰੰਪ ਨੇ ਇਸਲਾਮੋਫੋਬੀਆ ਕ੍ਰੀਏਟ ਕਰਕੇ ਮੁਸਲਮਾਨਾਂ 'ਚ ਇੱਕ ਡਰ ਪੈਦਾ ਕਰ ਦਿੱਤਾ ਹੈ ਉਹਨਾਂ ਦੇ ਮੁਲਕਾਂ 'ਚ, ਔਰ ਚਾਈਨਾ ਨੇ ਦੇ ਪ੍ਰੈਜ਼ੀਡੈਂਟ ਨੇ ਦੌਰਾ ਸ਼ੁਰੂ ਕਰਤਾ ਹੈ। ਔਰ ਉੱਥੇ ਉਹਨਾਂ ਨੇ Chinese President Xi Jinping on Thursday called for establishing a Palestinian state within the pre nineteen sixty-seven war borders amid efforts by Beijing to assert its economic and political clout in the Middle East. Addressing Cairo-based Arab League, President Xi said Palestinian problem should not be marginalized. China supports the peaceful process in the Middle East, the establishment of a Palestinian state with its capital being Eastern Jerusalem, he added through an interpreter.
ਹੁਣ ਉਹਨਾਂ ਨੇ ਮੈਸੇਜ ਦੇ ਦਿੱਤਾ ਕਿ ਤੁਸੀਂ ਇੱਧਰ ਕਰਨਾ ਹੈ ਔਰ ਉਹਨਾਂ ਨੇ ਇਹ ਕਿਹਾ ਵੀ ਪ੍ਰੀ ਉੱਨੀ ਸੌ ਸੜਸਠ ਜਿਹੜਾ ਬਾਰਡਰ ਸੀ, ਜਿਹਦੇ ਵਿੱਚ ਇਹ ਜਿਹੜਾ ਵੈਸਟ ਬੈਂਕ, ਗਾਜ਼ਾ, ਜੈਰੂਸ਼ਲਮ, ਇਹ ਇਜ਼ਰਾਈਲ ਦਾ ਹਿੱਸਾ ਨਹੀਂ ਸੀ, ਕਿ ਉੱਥੇ ਜਾਓ, ਫਲਸਤੀਨੀਅਨ ਸਟੇਟ ਕ੍ਰੀਏਟ ਕਰੋ ਔਰ ਈਸਟ ਜੈਰੂਸ਼ਲਮ ਜਿਹੜੀ ਹੈ ਉਹ ਫਲਸਤੀਨੀ ਸਟੇਟ ਦੀ ਕੈਪੀਟਲ ਹੋਏ।
ਜੀ
ਸੋ ਮਾਰਵਲਸ, ਮੈਂ ਸਮਝਦਾ ਵੀ ਇਹ ਹੈ। ਤੁਸੀਂ ਹੁਣ ਇਹ india ਮੁਕਾਬਲਾ ਕਰੇਗਾ ਚਾਈਨਾ ਦਾ। ਉਹ ਚੁੱਪ ਕਰਕੇ ਬੈਠੇ ਨੇ ਐਚ ਵਨ ਬੀ ਨੂੰ ਲੈ ਕੇ। ਚਾਈਨਾ ਨੇ ਆ ਕੇ ਖਲੋ ਕੇ ਚੈਲੰਜ ਕੀਤਾ, ਉਹਨਾਂ ਕਿਹਾ ਜੀ ਠੀਕ ਹੈ, ਜੇ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਦੌੜਦੇ, ਅਸੀਂ ਤਿਆਰ ਹਾਂ।
ਜੀ ਜੀ
ਸੋ ਬਟ ਇਹ ਜਿਹੜੀ ਸਾਰੀ ਗੱਲ ਹੈ, ਲੀਡ ਅਲਟੀਮੇਟਲੀ ਜਿਹੜਾ ਉਹ ਕਨਫਰੰਟੇਸ਼ਨ ਵਾਲੀ ਲੀਡ ਕਰ ਰਹੀ ਹੈ ਔਰ let we let we see which in which direction the wind blows.
ਇਹ ਸੀ ਅੱਜ ਦਾ। ਜੀ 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 ਬਿਲਕੁਲ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।